ਕਣਕ ਦੀ ਫਸਲ ਵਿੱਚ ਫੋਟ ਕਰਾਉਣ ਦਾ ਵੀ ਸਮਾਂ, ਨਦੀਨ ਕੰਟਰੋਲ ਕਰਨ ਦਾ ਵੀ ਸਮਾਂ ਤੇ NPK ਵਗੈਰਾ ਕਰਦੇ ਜਿਹਦੇ ਵਿੱਚ ਪੋਟਾਸ਼ ਆਉਂਦਾ, ਉਹਦੀ ਵੀ ਇੱਕ ਵੱਖਰੀ ਸਟੇਜ ਹੁੰਦੀ ਹੈ, ਉਹ ਵੀ ਆਪਾਂ ਇੱਕ ਵੱਖਰੀ ਸਟੇਜ ਦੇ ਉੱਪਰ ਜਾ ਕੇ ਕਰਨਾ ਹੁੰਦਾ। ਹੁਣ ਮੇਰੇ ਕਿਸਾਨ ਭਰਾਵਾਂ ਦੇ ਕਾਫੀ ਸਵਾਲ ਆ ਰਿਹਾ ਤੇ 5-4 ਦਿਨ ਪਹਿਲਾਂ ਮੈਂ ਮਾਫੀ ਚਾਹੁੰਦਾ ਵੀ ਮੈਂ ਆਪਣੇ ਚੈਨਲ ਦੇ ਉੱਪਰ ਵੀਡੀਓ ਨਹੀਂ ਪਾ ਸਕਿਆ ਕੁਛ ਕੁ ਪ੍ਰੋਬਲਮਾਂ ਕਰਕੇ। ਅੱਜ ਆਪਾਂ ਵੀਡੀਓ ਪਾ ਰਹੇ ਹਾਂ। ਜਿਵੇਂ ਕਣਕ ਦੀ ਫਸਲ 20-22 ਅਕਤੂਬਰ ਤੋਂ ਬਿਜਾਰਾ ਹੋ ਗਿਆ ਸੀਗਾ, ਅੱਜ 24 ਦਸੰਬਰ ਹੋ ਚੁੱਕੀ ਹੈ ਤੇ ਵਿੱਚ ਕਣਕਾਂ 55-60 ਦਿਨ ਦੀਆਂ ਵੀ ਹੋ ਚੁੱਕੀਆਂ ਨੇ, ਵਿੱਚ ਕਣਕਾਂ 35 ਦਿਨ, 30 ਦਿਨ, 40 ਦਿਨ ਦੀਆਂ ਵੀ ਨੇ। ਤੇ ਇੱਕ ਤਾਂ ਕਣਕ ਦੀ ਫਸਲ ਦੇ ਵਿੱਚ ਫੁਟਾਰੇ ਦੇ ਲਈ ਵਰਤਣੀ ਹੈ ਕੋਈ ਵੀ, ਤੁਸੀਂ ਜਿਹਤੇ ਵਿਸ਼ਵਾਸ ਕਰਦੇ ਹੋ, ਚਾਹੇ ਸਲਫਰ 'ਤੇ ਵਿਸ਼ਵਾਸ ਕਰਦੇ ਹੋ, ਚਾਹੇ ਤੁਸੀਂ ਹਿਊਮਿਕ ਐਸਿਡ 'ਤੇ ਵਿਸ਼ਵਾਸ ਕਰਦੇ ਹੋ, ਚਾਹੇ ਤੁਸੀਂ ਮਾਈਕੋਰਾਈਜ਼ੇ 'ਤੇ ਵਿਸ਼ਵਾਸ ਕਰਦੇ ਹੋ। ਇੱਕ ਤਾਂ ਤੁਸੀਂ ਫੋਟ ਵਾਸਤੇ ਪਹਿਲੇ 55-60 ਦਿਨਾਂ ਦੇ ਵਿੱਚ ਤੁਸੀਂ ਨੇ ਸਲਫਰ ਵੀ, ਤੁਹਾਨੂੰ ਪਤਾ ਹੈ ਵੀ ਸਾਡੇ ਜ਼ਮੀਨ ਦੇ ਵਿੱਚ ਅਸੀਂ ਸਲਫਰ ਪਾਉਂਦੇ, ਸਾਨੂੰ ਸਲਫਰ ਦੇ ਰਿਜ਼ਲਟ ਵਧੀਆ ਮਿਲਦੇ ਆ, ਜਾਂ ਸਾਨੂੰ ਟਰਾਈਕੋਨਟਾਨੋਲ ਦੇ ਰਿਜ਼ਲਟ ਵਧੀਆ ਮਿਲਦੇ ਆ, ਜਾਂ ਸਾਨੂੰ ਜਿਹੜੇ ਆਪਾਂ ਮੈਕੋਰਾਈਜ਼ੇ ਪਾਉਂਦੇ ਹਾਂ ਜਾਂ ਤੱਤਾਂ ਵਾਲਿਆਂ ਆਪਾਂ ਥੈਲੇ 'ਚ ਪਾਉਂਦੇ ਹਾਂ, ਵੀ ਸਾਨੂੰ ਇਹਦੇ ਵਿੱਚ ਵਿਸ਼ਵਾਸ ਹੈਗਾ ਜਾਂ ਨਾ। ਕਿਉਂਕਿ ਪਹਿਲੇ 50, 55, 60 ਦਿਨ ਹੁੰਦੇ ਆ, ਇਹ ਫੋਟ ਦੇ ਹੁੰਦੇ ਆ, ਇਹਦੇ ਵਿੱਚ ਨਦੀਨ ਵੀ ਆ ਜਾਂਦੇ ਆ, ਕਿਉਂਕਿ ਕਣਕ 25 ਦਿਨ ਦੀ, 30 ਦਿਨ ਕਣਕ ਨੂੰ ਆਪਾਂ ਪਾਣੀ ਲਾ ਦੇਣਾ, ਉਦੋਂ ਬਾਅਦ ਨਦੀਨ ਆਪਾਂ ਨੂੰ ਲੱਗਦਾ ਯਾਰ ਵੀ ਮੇਰੇ ਚੌੜੇ ਪੱਤੇ ਵਾਲਾ ਕਿੰਨਾ ਕੁ ਹੈ, ਮੇਰੇ ਗੁੱਲੀ ਡੰਡਾ ਕਿੰਨਾ ਕੁ ਹੈ, ਮੇਰੇ ਪਲਿੰਜੀ ਕਿੰਨੀ ਕੁ ਹੈ, ਮੇਰੇ ਚੌੜੇ ਪੱਤੇ ਵਾਲੇ ਦੇ ਵਿੱਚ ਬਾਥੂ ਹੈਗਾ, ਪਾਲਕ ਹੈਗਾ, ਮੈਣਾ ਮੈਣੀ ਹੈਗੀ ਹੈ, ਹਿਰਨਖੁਰੀ ਹੈਗੀ ਹੈ। ਇਹਦੇ ਵਾਸਤੇ ਆਪਾਂ ਜਿਹੜੀਆਂ ਦਵਾਈਆਂ ਵਰਤਦੇ ਹਾਂ, ਕਿਉਂਕਿ ਹਰਬੀਸਾਈਡ ਨੂੰ ਕੰਟਰੋਲ ਤੁਸੀਂ ਪਹਿਲੇ 40-45 ਦਿਨਾਂ ਤੋਂ ਪਹਿਲਾਂ ਪਹਿਲਾਂ 40-45 ਦਿਨ 'ਤੇ ਜਾ ਕੇ ਜਿਹੜਾ ਕੰਟਰੋਲ ਕਰ ਲਿਓ। ਵਿੱਚ ਕਿਸਾਨ ਭਰਾ ਕਰਦੇ ਆ, 55-60 ਦਿਨ ਦੀ ਕਣਕ ਹੋ ਜਾਂਦੀ, ਉਦੋਂ ਵੀ 2,4-D ਚੱਕੀ ਫਿਰਦੇ ਹੁੰਦੇ ਆ, ਕਿਉਂਕਿ 2,4-D ਜਦੋਂ ਤੁਸੀਂ 55-60 ਦਿਨ ਤੋਂ ਬਾਅਦ ਕੋਈ ਵੀ ਹਰਬੀਸਾਈਡ ਵਰਤਿਆ, ਉਹ ਸਿੱਧਮ ਸਿੱਧਾ ਕਣਕ ਦੀ ਗੋਭ ਦੇ ਉੱਪਰ ਇੰਨਾ ਮਾੜਾ ਅਸਰ ਕਰਦਾ ਕਿ ਬੱਲੀ ਨੂੰ ਖਾ ਜਾਂਦਾ ਉਹ। ਪਹਿਲੀ ਗੱਲ ਤਾਂ ਜਿਹੜਾ ਤੁਸੀਂ ਕੋਈ ਵੀ ਕਣਕ ਦੀ ਫਸਲ ਵਿੱਚ ਹਰਬੀਸਾਈਡ ਵਰਤਣਾ, 30, 35, 40 ਦਿਨਾਂ 'ਤੇ ਜਾ ਕੇ ਤੁਸੀਂ ਉਹਨੂੰ ਕੰਪਲੀਟ ਕਰ ਲਓ। 5-4 ਦਿਨ ਦੇ ਯੂਰੀਆ ਲੇਟ ਹੁੰਦੀ ਹੈ, ਕੋਈ ਗੱਲ ਨਹੀਂ, ਯੂਰੀਆ ਫਿਰ ਵੀ ਬਾਅਦ ਦੇ ਵਿੱਚ ਵੀ ਜਿਹੜੀ ਆਪਾਂ ਤੋਂ ਪੂਰੀ ਹੋ ਜਾਂਦੀ ਹੈ। ਅਤੇ ਜ਼ਿੰਕ, ਮੈਗਨੀਜ਼, ਸਲਫਰ, ਲੋਹਾ, ਇਹਦੀਆਂ ਜਿਹੜੀਆਂ ਆਪਾਂ ਸਪਰੇਹਾਂ ਕਰਦੇ ਹਾਂ, ਪਹਿਲੇ 50, 55, 60 ਦਿਨ 'ਤੇ ਵੀ ਹੋ ਜਾਏ, ਕਿਉਂਕਿ ਜ਼ਿੰਕ ਦੀ ਸਪਰੇਅ ਹੈ ਜਿਹੜੀ 65-70 ਦਿਨ 'ਤੇ ਹੁੰਦੀ ਹੈ। ਨਹੀਂ ਹੋਰ ਜਿੰਨੀਆਂ ਵੀ ਤੱਤਾਂ ਵਾਲੀਆਂ ਸਪਰੇਹਾਂ ਨੇ, ਪਹਿਲੇ 50-55 ਦਿਨ ਤੱਕ ਜਿਹੜੀਆਂ ਤੁਸੀਂ ਨੇ ਪੂਰੀਆਂ ਕਰਨੀਆਂ ਨੇ, ਕਿਉਂਕਿ ਜਿਵੇਂ ਮੈਗਨੀਜ਼ ਕਰ ਲਈ, ਜ਼ਿੰਕ ਕਰ ਲਈ, ਲੋਹਾ, ਸਲਫਰ, ਆਮ ਜਿਹੜੇ ਆਪਾਂ ਫੋਟ ਵਾਸਤੇ ਜ਼ਰੂਰੀ ਤੱਤ ਵਰਤਦੇ ਹਾਂ, ਇਹ ਪਹਿਲੇ 40, 45, 50, 55 ਦਿਨ ਤੱਕ ਆਪਾਂ ਕਿਉਂ ਵਰਤਦੇ ਹਾਂ? ਕਿਉਂਕਿ ਕਣਕ ਦਾ ਫੋਟ ਦਾ ਸਮਾਂ ਹੁੰਦਾ। ਜਿਹੜੀ ਕਣਕ ਪਹਿਲੇ 50, 55, 60 ਦਿਨਾਂ ਤੱਕ ਫੋਟ ਕਰ ਗਈ, ਕਰ ਗਈ, ਉਸ ਤੋਂ ਬਾਅਦ ਕਣਕ ਨੇ ਫੋਟ ਨਹੀਂ ਕਰਨੀ, ਕਿਉਂਕਿ ਉਸ ਤੋਂ ਬਾਅਦ ਕਣਕ ਗੰਢ ਬਣਾਉਣੀ ਸਟਾਰਟ ਕਰਦੀ, ਉਸ ਤੋਂ ਬਾਅਦ ਤੀਲਾ ਨਿਕਲਦਾ, ਕਣਕ ਦੀ ਫਸਲ ਜਿਹੜੀ ਤੱਕਲੇ ਚੜ੍ਹ ਜਾਂਦੀ ਹੈ, ਕਣਕ ਦੀ ਫਸਲ ਗੱਭ ਅਵਸਥਾ 'ਤੇ ਆ ਜਾਂਦੀ ਹੈ। ਉਦੋਂ ਕਣਕ ਦੀ ਫਸਲ ਦੇ ਵਿੱਚ ਪੋਟਾਸ਼ ਤੱਤ ਦੀ ਜ਼ਰੂਰਤ ਹੁੰਦੀ ਹੈ। ਉਹਦੀ ਆਪਾਂ ਇੱਕ ਜਿਹੜੀ ਸਪੈਸ਼ਲ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਜਿਹੜੀ ਆਪਾਂ ਲੈ ਕੇ ਆਵਾਂਗੇ। ਹੁਣ ਵਿੱਚ ਕਿਸਾਨ ਭਰਾ 55, 60 ਦਿਨ 'ਤੇ ਜਾ ਕੇ ਵੀ ਕੀ ਕਰਦੇ ਆ, ਫੋਟ ਵਾਸਤੇ ਟਰਾਈਕੋਂਟਾਨੋਲ ਪਾ ਲਈ, ਹਿਊਮਿਕ ਐਸਿਡ ਪਾ ਲਿਆ, ਉਹਨਾਂ ਦਾ ਕੋਈ ਤੰਤ ਨਹੀਂ। ਇਹ ਪਹਿਲੇ 40, 45 ਦਿਨਾਂ ਤੱਕ ਹੀ ਜਿਹੜੀਆਂ ਕਣਕ ਦੀ ਫਸਲ ਦੇ ਵਿੱਚ ਕੰਮ ਕਰਦੀਆਂ ਨੇ। ਲਾਸਟ ਕਿਸ਼ਤ ਯੂਰੀਆ ਦੀ 55 ਜਾਂ 60 ਦਿਨ 'ਤੇ ਤੁਸੀਂ ਦੇਣੀ ਹੀ ਦੇਣੀ ਹੈ, ਚਾਹੇ 55 ਦਿਨ 'ਤੇ ਪਾ ਲਓ, ਚਾਹੇ 60 ਦਿਨ 'ਤੇ ਪਾ ਲਓ। ਲਾਸਟ ਕਿਸ਼ਤ ਤੁਹਾਡੀ ਪਾਈ ਤੁਹਾਡੇ ਬਹੁਤ ਵਧੀਆ ਕੰਮ ਕਰੂ। ਉਹਦੇ ਵਿੱਚ ਕੁਛ ਮਿਕਸ ਨਹੀਂ ਕਰਨਾ, ਕੋਈ ਉਹਦੇ ਵਿੱਚ ਸਲਫਰ ਮਿਕਸ ਨਹੀਂ ਕਰਨਾ, ਕੋਈ ਤੁਸੀਂ ਉਸ ਦੇ ਵਿੱਚ ਗਰੋਥ ਵਾਸਤੇ ਨਹੀਂ ਕਰਨਾ ਜਿਹੜੀ ਨਾ ਤੁਹਾਡੀ ਕਣਕ ਪਾਟ ਜੇ। ਜਿੰਨੀ ਕੁ ਕਣਕ ਪਾਟਣੀ ਸੀ, ਜਿੰਨੀ ਕੁ ਕਣਕ ਨੇ ਫੋਟ ਫਟਾਰਾ ਕਰਨਾ ਸੀ, ਤੁਹਾਡਾ ਕਣਕ ਦੀ ਫਸਲ ਨੇ ਕਰ ਲਿਆ। 55, 60 ਦਿਨ ਤੋਂ ਬਾਅਦ ਆਪਾਂ NPK ਕਰਦੇ ਹਾਂ, 13 45, 0 52 34, 0 0 50, ਬੋਰਨ ਕਰਦੇ ਹਾਂ, ਕੈਲਸ਼ੀਅਮ ਕਰਦੇ ਹਾਂ। ਇਹਨਾਂ ਚੀਜ਼ਾਂ ਦੀ ਆਪਾਂ ਤੁਹਾਡੇ ਨਾਲ ਜਿਹੜੀ ਸਪੈਸ਼ਲ ਵੀਡੀਓ ਬਣਾਵਾਂਗੇ। ਧੰਨਵਾਦ।